ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਅਸੀਂ ਹੁਣ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਣ ਲੱਗੇ ਹਾਂ ਅਨੰਦਪੁਰ ਸਾਹਿਬ ਨੂੰ। ਸੋ ਅੱਗੇ ਦਾ ਸਾਰਾ ਤੁਹਾਨੂੰ ਅਨੰਦਪੁਰ ਸਾਹਿਬ ਦਾ ਵਲੌਗ ਦਿਖਾਇਆ ਜਾਏਗਾ, ਸੋ ਜੁੜੇ ਰਹਿਣਾ ਸਾਡੇ ਨਾਲ, ਸਾਰਾ ਵਲੌਗ ਦੇਖਿਓ ਜਰੂਰ। ਮੇਰੇ ਨਾਲ ਨੇ ਸਾਡੇ ਪਿੰਡ ਦੇ ਝਰਮਲ ਸਿੰਘ ਜੀ, ਹੈਰੀ, ਚੰਚਲ, ਜਗਤਾਰ ਸਿੰਘ। ਉਹ ਪੱਗ ਖਰਾਬ ਹੋਈ ਸੀ। ਉਧਰ ਹਰਮਨ ਸਿੰਘ ਦੇ ਪਿੱਛੇ ਦੋ ਲਟੇਰੇ ਬੈਠੇ ਆ। ਸੋ ਜੁੜੇ ਰਹੋ। ਸੋ ਮਿਲਦੇ ਆਂ ਫਿਰ ਅਨੰਦਪੁਰ ਸਾਹਿਬ ਤੇ ਸਾਰਾ ਰਸਤਾ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਅਸੀਂ ਜਾਂਦੇ ਹਾਂ। ਰਸਤੇ ਵਿੱਚ ਦੋ ਗੁਰਦੁਆਰਾ ਸਾਹਿਬ ਹੋਰ ਆਉਣਗੇ, ਉੱਥੇ ਵੀ ਮੱਥਾ ਟੇਕਾਂਗੇ। ਸੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੱਲ ਬਈ ਭਗਤਾ, ਤੋਰ ਗੱਡੀ। ਰੋਕੀ ਰੋਕੀ ਰੋਕੀ, ਚੱਲੇ ਅਸੀਂ ਓਏ।
ਓਏ
ਓ ਰੋਕ ਰੋਕ, ਕੀ ਹੋ ਗਿਆ?
ਉਹ ਢੱਕੀ ਸਾਹਿਬ ਕਿੱਥੇ ਆ?
ਦੋਰਾਹੇ ਕੋਲ ਜਾ ਕੇ ਨਾ, ਦੋਰਾਹੇ ਵਾਲੀ ਨਹਿਰ ਨਹੀਂ, ਇਹਨੂੰ ਪਤਾ ਵਾ ਸਤਨਾਮ ਨੂੰ।
ਕਿੱਥੇ ਓਏ ਇਹਨੂੰ ਯਾਰ ਕਿੱਥੇ ਬਸ ਤੂੰ ਦੱਸ ਦੇ ਮਾੜਾ ਜਿਹਾ ਯਾਰ।
ਦੋਰਾਹੇ ਵਾਲੀ ਨਹਿਰ ਨਹੀਂ ਗੀ, ਵਾਲੀ ਨਹਿਰ ਤੋਂ ਥੱਲੇ ਨੂੰ ਉਤਰਨਾ ਪੈਂਦਾ ਵਾ।
ਹੈ?
ਦੋਰਾਹੇ ਵਾਲੀ ਨਹਿਰ ਤੋਂ ਥੱਲੇ ਨੂੰ ਉਤਰਨਾ ਪੈਂਦਾ।
ਸ਼ਹਿਰੋਂ ਥੱਲੇ ਉਤਰ ਕੇ ਨਾਲ ਹੀ ਮੁੜ ਕੇ ਬਾਹਰ ਪਿੰਡਾਂ ਵਿੱਚ ਹੋ ਗਿਆ ਬੇਟਾ।
ਚਨਕੋਈਆਂ ਪਿੰਡ ਦੀ ਲੋਕੇਸ਼ਨ ਲਾ ਲਿਓ।
ਛੇ ਕਿਲੋਮੀਟਰ ਵਾਲਾ ਥੱਲੇ ਉਤਰ ਕੇ
ਨਹੀਂ ਨਹੀਂ ਹੈਗਾ ਐ ਤਾਂ ਅੱਠ ਦਸ ਕਿਲੋਮੀਟਰ। ਓਕੇ ਬਾਬਾ ਜੀ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਚਲੋ ਜੀ ਸੰਗਤੋ, ਹੁਣ ਆਪਾਂ ਚੱਲਦੇ ਆਂ ਜੀ ਅਨੰਦਪੁਰ ਸਾਹਿਬ ਵੱਲ ਨੂੰ। ਬਾਈ ਹੁਣਾਂ ਦੇ ਰਿਐਕਸ਼ਨ ਦੇਖੋ ਸਾਡੇ ਸਿੰਘ ਨੂੰ ਦੇਖ ਕੇ। ਸਿੰਘ ਹੁਣਾਂ ਦੇ ਰਿਐਕਸ਼ਨ ਦੇਖ ਰਹੇ ਨੇ, ਦੇਖ ਰਹੇ ਨੇ। ਥੋੜੀ ਥੋੜੀ ਖੰਘ ਆ ਰਹੀ ਹੈ ਵਿੱਚ ਵਿੱਚ। ਸੋ ਸਾਡੇ ਸਿੰਘ ਨੂੰ ਦੇਖ ਕੇ ਸਾਰਿਆਂ ਦੇ ਰਿਐਕਸ਼ਨ ਬਹੁਤ ਵਧੀਆ ਆ ਰਹੇ ਨੇ, ਦੇਖ ਕੇ ਲੋਕ ਹੱਸ ਵੀ ਰਹੇ ਆ। ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅੱਗੇ ਰਸਤੇ ਵਿੱਚ। ਧੁੰਦ ਵੀ ਬਹੁਤ ਜ਼ਿਆਦਾ ਪੈ ਗਈ ਹੈ ਤੇ ਸਾਨੂੰ ਮੈਸੇਜ ਵੀ ਆ ਚੁੱਕਿਆ ਹੈ ਧੁੰਦ ਦਾ ਕਿ ਧੁੰਦ ਬਹੁਤ ਜ਼ਿਆਦਾ ਪੈਣੀ ਹੈ, ਪੈਣੀ ਆ, ਪੈ ਵੀ ਚੁੱਕੀ ਆ। ਠੀਕ ਆ ਜੀ, ਕਰਦੇ ਦੋ ਮਿੰਟ। ਹਾਂਜੀ, ਸੋ ਅਸੀਂ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਏ ਆ ਤੇ ਆਪਣਾ ਜਾ ਰਿਹਾ ਇਹ ਰਸਤਾ ਸਿੰਗਲ ਰੋਡ ਆ, ਸਿੰਗਲ ਰੋਡ ਕੋਈ ਫੜਿਆ ਹੋਇਆ ਸੀ ਤੇ ਰਸਤਾ ਥੋੜਾ ਜਿਹਾ ਖਰਾਬ ਹੀ ਆ, ਉਖਲੀਆਂ ਟੋਏ ਟੱਬੇ ਬਹੁਤ ਆ। ਤੇ ਆ ਗੱਡੀ ਵਾਲਾ ਵੀ ਸਾਡੇ ਤੋਂ ਹਾਰਨ ਮਾਰ ਮਾਰ ਹਾਰਨ ਮਾਰ ਮਾਰ ਰਸਤਾ ਮੰਗੀ ਜਾਂਦਾ ਸੀ। ਅਸੀਂ ਰਸਤਾ ਦਿੱਤਾ। ਬਹੁਤ ਲੋਕੀ ਨੇ ਲੋਕ।
ਸਬਰ ਹੈ ਨਹੀਂ ਕਿਸੇ 'ਚ, ਇਦਾਂ ਹੀ ਚੱਲ ਰਿਹਾ ਵਾ ਆਪਣਾ ਵਲੌਗ ਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸੋ ਦੇਖਦੇ ਰਹੋ ਸਾਰਾ। ਹਾਂਜੀ, ਇਹ ਸੀਗਾ ਬਾਹਰ ਦਾ ਨਜ਼ਾਰਾ। ਐਂ ਵੀ ਹੋ ਜਾਂਦਾ ਕਈ ਵਾਰੀ, ਸ਼ੀਸ਼ੇ ਉੱਪਰ ਤਰੇਲ ਜੰਮਣ ਕਰਕੇ ਸਾਫ਼ ਨਹੀਂ ਦਿਸਦਾ ਪਿਆ ਕੁਛ ਵੀ। ਹੁਣ ਆਪਾਂ ਤੁਹਾਨੂੰ ਮਿਲਦੇ ਆ ਫਿਰ ਅਗਲੇ ਰੋਡ ਤੇ।
ਉਹ ਭਾਈ ਇਹਨਾਂ ਦੇ ਪੈਰ ਵਧੀਆ ਯਾਰ।
ਹਾਂਜੀ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਮੋਰਿੰਡੇ ਤੇ ਅਸੀਂ ਜਾ ਰਹੇ ਹਾਂ Gurduwara kotwali sahib. ਸੋ ਰੋਡ ਤੋਂ ਕਰ ਗਏ ਹਾਂ ਕ੍ਰਾਸ ਤੇ ਸਿੱਧਾ ਰਸਤਾ ਜਾਂਦਾ ਵਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਇੱਧਰ ਹੈ ਜੀ,
ਉਹ ਸਾਹਮਣੇ।
ਅੱਛਾ, ਥੋੜਾ ਜਿਹਾ ਗਲਤ ਮੁੜ ਗਏ ਸੀਗੇ, ਸੋ ਭੁੱਲ ਗਏ ਸੀਗੇ। ਗੱਡੀ ਇੱਥੇ ਬਾਹਰ ਹੀ ਰੋਕ ਚੱਲਦੇ ਆ ਹਨਾ।
ਓ ਯੈਸ,
ਸੋ ਸਾਡੇ ਸਿੰਘ ਨੂੰ ਦੇਖ ਕੇ ਲੋਕ ਰਿਐਕਸ਼ਨ ਕਰ ਰਹੇ ਨੇ ਘੈਂਟ ਘੈਂਟ। ਆਹ ਗਲੀ ਦੇ ਵਿੱਚ ਹੈ ਗੁਰਦੁਆਰਾ ਸਾਹਿਬ, ਤੁਸੀਂ ਦੇਖ ਸਕਦੇ ਹੋ ਬੋਰਡ ਲੱਗੇ ਹੋਏ ਨੇ, ਸੰਗਤ ਜਾ ਰਹੀ ਹੈ।
ਇੱਥੇ ਲਾ ਲਓ ਗੱਡੀ, ਦੁਕਾਨ ਪੂਰੀ ਲਾ ਦਿਓ।
ਹਾਂ, ਉੱਥੇ ਲਾਉਂਦੇ ਆ ਖੁੱਲੀ ਜਿਹੀ ਜਗ੍ਹਾ ਤੇ,
ਬੂਟ ਜਰਾਬਾਂ ਇੱਥੇ ਲਾ ਜਾਓ ਬਾਈ ਜੀ। ਚਲੋ ਉੱਥੇ ਹੀ ਲਾ ਦਿਓ, ਰਹਿਣ ਦਿਓ।
ਉੱਥੇ ਜਮ੍ਹਾਂ ਕਰਾ ਦਾਂਗੇ। ਇਸ ਗਲੀ ਦੇ ਵਿੱਚ ਹੈਗਾ ਜੀ ਗੁਰਦੁਆਰਾ ਸਾਹਿਬ। ਪਿਆਰੇ ਆਪਣੇ ਜਾ ਰਹੇ ਨੇ ਦਰਸ਼ਨਾਂ ਨੂੰ।
ਸੋ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਵੈਸੇ ਗੁਰਦੁਆਰਾ ਸਾਹਿਬ ਇੱਧਰ ਪਾਰਕਿੰਗ ਵੀ ਹੈਗੀ ਸੀ, ਪਰ ਅਸੀਂ ਗੱਡੀ ਉੱਧਰ ਬਾਹਰ ਗਲੀ 'ਚ ਪਾਰਕਿੰਗ ਕਰ ਦਿੱਤੀ। ਸੇਵਾਦਾਰ ਬੈਠੇ ਹੋਏ ਨੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜੀ ਤੁਸੀਂ, Gurdwara Sahib kotwali sahib। ਇੱਧਰ ਜੋੜਾ ਘਰ ਹੈ ਜੀ, ਸਾਡੇ ਚਰਮਲ ਸਿੰਘ ਜੋੜੇ ਜਮ੍ਹਾਂ ਕਰਵਾ ਰਹੇ ਨੇ। ਇੱਧਰ ਹੈ ਗੁਰਦੁਆਰਾ ਸਾਹਿਬ, ਪੂਰੇ ਗੁਰਦੁਆਰਾ ਸਾਹਿਬ ਦਰਸ਼ਨ ਹਨ। ਇੱਧਰ ਤਿਆਰੀ ਚੱਲ ਰਹੀ ਹੈ ਜੀ ਲੰਗਰ ਹਾਲ। ਹਾਂਜੀ, ਇਹ ਗੱਭਰੂ ਨੌਜਵਾਨਾਂ ਨੇ ਜੋੜੇ ਜਮ੍ਹਾਂ ਕਰਾਤੇ ਆ ਤੇ ਹੁਣ ਅਸੀਂ ਮੱਥਾ ਟੇਕਣ ਲਈ ਤਿਆਰ ਹਾਂ ਬਿਲਕੁਲ। ਆਜੋ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਦਰਸ਼ਨ ਕਰਾਉਣ। ਹੈਂਡ ਵਾਸ਼ ਕਰ ਵਾਹਿਗੁਰੂ। ਹਮ, ਗੁਰਦੁਆਰਾ ਸਾਹਿਬ ਨੇ ਜੀ। ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ।
ਹਾਂਜੀ ਸੰਗਤ ਜੀ, ਇਹ ਸੀਗਾ Gurduwara kotwali sahib, ਜਿੱਥੇ ਕਿ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਇੱਕ ਰਾਤ। ਨਾ ਹੀ ਉਹਨਾਂ ਨੂੰ ਕੋਈ ਠੰਡ ਤੋਂ ਬਚਣ ਲਈ ਰਜਾਈ, ਨਾ ਕੋਈ ਮੋਟਾ ਕੱਪੜਾ, ਨਾ ਹੀ ਰੋਟੀ ਪਾਣੀ, ਕੁਛ ਨਹੀਂ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਸਰਹੰਦ ਚਲੇ ਗਏ ਸੀਗੇ। ਸੋ ਇੱਕ ਰਾਤ ਇੱਥੇ ਰੱਖਿਆ ਗਿਆ ਸੀ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ।